ਬੈਰੀ ਮੀਤ ਸਮਾਨ, ਬੈਰੀ ਮੀਤ ਸਮਾਨ, ਬੈਰੀ ਮੀਤ ਸਮਾਨ, ਬੈਰੀ ਮੀਤ ਸਮਾਨ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਮੁਕਤ ਤਾਏ ਤੈ ਜਾਨ, ਮੁਕਤ ਤਾਏ ਤੈ ਜਾਨ, ਬੈਰੀ ਮੀਤ
ਸਮਾਨ,
ਓ ਬੈਰੀ ਮੀਤ
ਸਮਾਨ।
ਪਾਂਚ ਤਤ ਕੋ ਤਨ ਰਚਿਓ, ਪਾਂਚ
ਤਤ ਕੋ ਤਨ ਰਚਿਓ,
ਪਾਂਚ ਤਤ ਕੋ ਤਨ
ਰਚਿਓ,
ਪਾਂਚ
ਤਤ ਕੋ ਤਨ ਰਚਿਓ।
ਜਾਨੋ ਚਤੁਰ ਸੁਜਾਨ, ਜਾਨੋ ਚਤੁਰ ਸੁਜਾਨ, ਜੈ ਤੇ ਉਪਜਿਓ ਨਾਨਕਾ, ਜੈ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ, ਲੀਨ ਤਾਹੇ
ਮਹਿਮਾ।
ਘਟ ਘਟ ਮੈਂ ਹਰਿ ਜੂ ਹਾਂ, ਘਟ ਘਟ ਮੈਂ
ਬਸੈ, ਹਰਿ ਜੂ ਬਸੈ।
ਸੰਤਨ ਕਹਿਓ ਪੁਕਾਰ, ਸੰਤਨ
ਕਹਿਓ ਪੁਕਾਰ।
ਕਹੋ ਨਾਨਕ ਤੈ ਭਜ ਮਨਾ, ਕਹੋ ਨਾਨਕ
ਤੈ ਭਜ ਮਨਾ।
ਭਉ ਨਿਧ ਉਤਰੈ ਪਾਰ, ਭਉ ਨਿਧ
ਉਤਰੈ ਪਾਰ।
ਬੈਰੀ ਮੀਤ ਸਮਾ, ਬੈਰੀ
ਮੀਤ ਸਮਾ।
ਸੁਖ ਦੁਖ ਜੈ ਪਰਸੈ, ਹਾਂ, ਸੁਖ ਦੁਖ ਜੈ
ਪਰਸੈ ਨਹੀਂ।
ਲੋਭ ਮੋਹ ਅਭਿਮਾਨ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ, ਹਾਂ, ਸੋ ਮੂਰਤ
ਭਗਵਾਨ।
ਕੱਲ੍ਹ ਤੱਕ ਅਸੀਂ ਇਹ ਸਮਝ ਚੁੱਕੇ ਸਾਂ ਕਿ ਗੁਰੂ ਪਾਤਸ਼ਾਹ ਕਹਿੰਦੇ ਨੇ ਤੇਰੀ ਰੱਬ ਜੀ ਦੇ ਨਾਲ ਦੂਰੀ ਘਟ ਸਕਦੀ ਹੈ ਦਿਨੋਂ ਦਿਨ, ਜੇ ਤੂੰ ਸੱਚ ਦੀ ਵਿਚਾਰ ਲੈ ਲਵੇਂ, ਗੁਣ ਗੋਬਿੰਦ ਗਾ ਲਵੇਂ, ਜੈ ਸਿਮਰਤ ਤੇਰੀ ਬਿਰਤੀ ਬਣ ਜਾਏ ਤਾਂ ਔਧ ਘਟਤ ਹੈ ਨੀਤ। Daily your distance can be decreased. You can feel oneness with God. ਔਰ ਵਨਨੈਸ ਵਿਦ ਗੋਡ ਫੀਲ ਕਰਨ ਦਾ ਮਤਲਬ ਕੀ ਹੈ? ਡੇ ਬਾਈ ਡੇ ਸਾਡੇ ਔਗੁਣ ਘਟਦੇ ਜਾਂਦੇ ਨੇ, ਔਗੁਣ ਛੋੜ ਗੁਣਾ ਕੋ ਧਾਵੋ ਵਾਲਾ ਜੀਵਨ ਬਣਦਾ ਜਾਂਦਾ ਹੈ। ਇਹ ਨਿਸ਼ਾਨੀ ਹੈ। ਡੇ ਬਾਈ ਡੇ ਅਸੀਂ ਰੱਬ ਜੀ ਦੇ ਨੇੜੇ ਹੋਈ ਜਾਂਦੇ ਹਾਂ। ਹੁਣ ਅਗਲਾ ਸ਼ਲੋਕ ਸੀ ਪਾਂਚ ਤੱਤ ਕੋ ਤਨ ਰਚਿਓ। ਪੰਜ ਤੱਤਾਂ ਦਾ ਇਹ ਸਰੀਰ ਬਣਿਆ। ਪਾਂਚ ਤੱਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਾਨਹੁ ਦੇ ਹਾਹੇ ਨੂੰ ਔਂਕੜ ਹੈ।
ਜਦੋਂ ਵੀ ਹਾਹੇ ਨੂੰ ਔਂਕੜ ਹੋਏ, ਫਰਜ਼ ਕਰੋ ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਜਦੋਂ ਵੀ ਹਾਹੇ ਨੂੰ ਔਂਕੜ ਲੱਗ ਕੇ ਉਚਾਰਨ ਹੋਏਗਾ, ਉੱਥੇ ਸਾਨੂੰ ਉਸ ਨੂੰ ਸਟ੍ਰੈਸ ਦੇ ਕੇ ਉਚਾਰਨ ਕਰਨਾ ਤੇ ਉਹ ਹੁੰਦਾ ਹੁਕਮੀ ਭਵਿੱਖਤ ਕਾਲ ਵਾਸਤੇ, ਫਿਊਚਰ ਟੈਂਸ ਵਿੱਚ। ਹੁਣ ਗੁਰੂ ਪਾਤਸ਼ਾਹ ਇੱਥੇ ਕਹਿ ਰਹੇ ਨੇ, ਇਹ ਜਿਹੜੀ ਤੈਨੂੰ ਬਾਡੀ ਮਿਲੀ ਹੈ ਨਾ, ਇਹ ਪੰਜ ਤੱਤਾਂ ਦੀ ਬਣੀ ਹੋਈ ਹੈ। ਪੰਜ ਤੱਤ ਕਿਹੜੇ ਕਿਹੜੇ ਨੇ? ਅੱਗ, ਪਾਣੀ, ਧਰਤੀ, ਹਵਾ ਤੇ ਆਕਾਸ਼। ਇਹ ਪੰਜ ਤੱਤ ਨੇ, ਇਹਨਾਂ ਪੰਜਾਂ ਤੱਤਾਂ ਨਾਲ ਮਿਲੀ। ਹੁਣ ਗੁਰੂ ਪਾਤਸ਼ਾਹ ਇਹ ਗੱਲ ਸਾਨੂੰ ਕੌਣ ਮੁਆ ਰੇ ਕੌਣ ਮੁਆ ਦੇ ਸ਼ਬਦ ਵਿੱਚ ਅਤੇ ਦੇਹੀ ਮਾਟੀ ਬੋਲੇ ਪੌਣ ਦੇ ਸ਼ਬਦਾਂ ਦੇ ਪ੍ਰਕਰਨ ਪੜਾਂਗੇ ਨਾ, ਤਾਂ ਉਹਦੇ ਅਖੀਰ ਵਿੱਚ ਕਹਿੰਦੇ ਨੇ ਮਰਤਾ ਜਾਤਾ ਨਜ਼ਰ ਨਾ ਆਇਆ, ਜੋ ਇਹ ਜਾਣੋ ਸੋਏ ਨਾ ਆਏ। ਰੱਬ ਜੀ ਦੀ ਇਸ ਸ੍ਰਿਸ਼ਟੀ ਬਾਰੇ ਕੋਈ ਨਹੀਂ ਦੱਸ ਸਕਦਾ ਕਿ ਪੰਜਾਂ ਤੱਤਾਂ ਦਾ ਸਰੀਰ ਬਣਿਆ ਤੇ ਮਰਨ ਤੋਂ ਬਾਅਦ ਮਨੁੱਖ ਕਿੱਥੇ ਗਿਆ। God knows, this mystery is with God. ਸਾਨੂੰ ਤੇ ਇਹ ਸਮਝਣਾ ਹੈ ਕਿ ਮੈਂ ਪੰਜਾਂ ਤੱਤਾਂ ਦਾ ਬਣਿਆ ਤੇ ਮੈਨੂੰ ਸਫਲਾ ਕਿਵੇਂ ਬਣਾਵਾਂ। That is the game we have to learn. ਪੰਜ ਤੱਤਾਂ ਦਾ ਸਰੀਰ ਬਣਿਆ, ਪੰਜਾਂ ਤੱਤਾਂ ਸਮਾ ਜਾਏਗਾ। ਪੰਜ ਤੱਤ ਦਾ ਕੁੱਤੇ ਦਾ ਵੀ ਬਣਿਆ, ਪੰਜਾਂ ਤੱਤਾਂ ਦਾ ਬਿੱਲੀ ਦਾ ਵੀ ਬਣਿਆ, ਪੰਜਾਂ ਤੱਤਾਂ ਦਾ ਸ਼ੇਰ ਦਾ ਵੀ ਬਣਿਆ। ਹੁਣ ਸਾਰਿਆਂ ਦਾ ਪੰਜਾਂ ਤੱਤਾਂ ਦਾ ਬਣਿਆ। ਤੇ ਜੇ ਲਫ਼ਜ਼ੀ ਅਰਥ ਛੇਤੀ ਨਾਲ ਕਰਕੇ ਅੱਗੇ ਚੱਲ ਜਾਈਏ, ਜਿਹਦੇ ਨਾਲ ਬੜੇ ਸਾਰੇ ਸ਼ਲੋਕ ਹੋ ਸਕਦੇ ਨੇ, ਤਾਂ ਕਹਿ ਸਕਦੇ ਹਾਂ ਜੈ ਤੇ ਉਪਜੋ ਨਾਨਕਾ ਲੀਨ ਤਾਹਿ ਮਹਿਮਾਨ। ਉਹ ਇਨਸਾਨ ਸਮਝ ਲੈ कि जो पांच तत्वों से ये शरीर पैदा हुआ है उसी में जाके ये मिल जाएंगे, ख़त्म हो गई बात। ਕੁੱਤੇ ਵਾਸਤੇ ਵੀ ਇਹੀ ਹੈ, ਬਿੱਲੀ ਵਾਸਤੇ ਵੀ ਇਹੀ ਹੈ, ਸੱਪ ਵਾਸਤੇ ਵੀ ਇਹੀ ਹੈ, ਬਿੱਛੂ ਵਾਸਤੇ ਵੀ ਇਹੀ ਹੈ, ਗਾਂ ਵਾਸਤੇ ਵੀ ਇਹੀ ਹੈ। ਇਨਸਾਨ ਵਾਸਤੇ ਫਿਰ ਮੈਸੇਜ ਕੀ ਹੈ ਵਿੱਚ? ਉਹ ਮੈਸੇਜ ਅਸੀਂ ਲੱਭਣਾ ਹੈ। ਗੁਰੂ ਪਾਤਸ਼ਾਹ ਜੀ ਦੀ ਇਹ ਮੱਤ ਵਿੱਚ ਰਤਨ ਜਵਾਹਰ ਮਾਣਿਕ ਨੇ, ਇਹ ਐਵੇਂ ਰਾਹ ਜਾਂਦਿਆਂ ਗਵਾਉਣ ਵਾਲੇ ਨਹੀਂ ਨੇ। ਲੋਕਾ ਮਤ ਕੋ ਫੱਕੜ ਪਾਏ, ਇਹਨੂੰ ਐਵੇਂ ਫੱਕੜੀ 'ਚ, ਐਵੇਂ ਮੁਫਤੀ ਦੇ ਤੋਲ 'ਚ ਗਵਾ ਨਾ ਦਿਓ। ਇਹ ਬਹੁਤ ਕੀਮਤੀ ਵਿਚਾਰ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜਾ ਅਸੀਂ ਇੱਥੇ ਹੀ ਸ਼ਬਦ ਪੜ੍ਹਿਆ ਸੀ ਇੱਕ ਵਾਰੀ। ਉਹ ਸ਼ਬਦ ਸੀ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ, ਇਸਕੋ ਐਸੇ ਹੀ ਮਤ ਉੜਾ ਦੋ। ਇਹ ਰਤਨ ਜਵਾਹਰ ਨੇ, ਮਾਣਿਕ ਨੇ, ਇਹ ਹੀਰੇ ਵਰਗੀਆਂ ਮਤ ਇਨਸਾਨ ਨੂੰ ਦਿੰਦੇ, ਇਹਨੂੰ ਜ਼ਾਇਆ ਨਾ ਕਰ, ਐਵੇਂ ਨਾ ਗਵਾ ਦੇ। ਹੁਣ ਇਹਦੇ ਚੋਂ ਅਸੀਂ ਲੱਭ ਕੇ ਦੇਖੀਏ ਰਤਨ ਜਵਾਹਰ ਕੀ ਨੇ, ਵੀ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੈ, ਪੰਜਾਂ ਤੱਤਾਂ 'ਚ ਮਿਲ ਜਾਏਗਾ।
ਪਾਂਚ ਤੱਤ ਕੋ ਤਨ ਰਚਿਓ। ਹੁਣ ਹਾਹੇ ਨੂੰ ਔਂਕੜ ਹੈ ਤੇ ਕਹਿ ਰਹੇ ਨੇ ਤੂੰ ਐਵੇਂ ਹੀ ਕਲੇਵਰ ਬਣਿਆ ਫਿਰਦਾ, ਐਵੇਂ ਹੀ ਆਪਣੇ ਆਪ ਨੂੰ ਚਤਰ ਸਿਆਣਾ ਬਣਿਆ ਫਿਰਦਾ, ਬੜਾ ਆਪਣੇ ਆਪ ਨੂੰ ਮੈਨੂਪਲੇਟਰ ਸਮਝਦਾ, ਐਕਸਪਲੋਇਟ ਕਰ ਸਕਦਾ ਹੈ, ਗੱਲਾਂ ਘੁਮਾ ਸਕਦਾ ਹੈ, ਝੂਠ ਬੋਲ ਸਕਦਾ ਹੈ, ਹੇਰਾਫੇਰੀ ਕਰ ਸਕਦਾ ਹੈ, ਐਸੇ ਐਸੇ ਝੂਠ ਬੋਲ ਸਕਦਾ ਕਿ ਤੇਰੇ ਫੇਸ ਐਕਸਪ੍ਰੈਸ਼ਨ ਤੋਂ ਪਤਾ ਨਾ ਲੱਗੇ। ਇਸ ਤਰ੍ਹਾਂ ਤੂੰ ਜ਼ੁਬਾਨ ਦੇ ਨਾਲ ਇੱਕਦਮ ਫਿਰ ਜਾਂਦਾ। ਇਹ ਅਸਲੀ ਸਿਆਣਪ ਨਹੀਂ ਹੈ। ਇਹ ਪੰਜ ਤੱਤਾਂ ਦਾ ਸਰੀਰ ਬਣਿਆ ਤਾਂ ਤੈਨੂੰ ਇਹਦੇ ਵਿੱਚੋਂ ਪੰਜ ਤੱਤ ਇੱਕ ਹੋਰ ਪੈਦਾ ਕਰਨੇ ਨੇ ਜਿਨ੍ਹਾਂ ਦਾ ਤੂੰ ਸਰੀਰ ਬਣਾਉਣਾ ਹੈ। ਉਹ ਪੰਜ ਤੱਤ ਕਿਹੜੇ ਨੇ, ਇਹ ਸਮਝਣਾ। ਪੰਜ ਤੱਤ ਕੋ ਤਨ ਰਚਿਓ, ਉਹ ਤੱਤ ਇਹ ਨੇ ਜਿਨ੍ਹਾਂ ਦੇ ਨਾਲ ਇਹ ਬਾਡੀ ਬਣਦੀ ਹੈ। ਸੋ ਸਿੰਪਲ। ਪਰ ਹੁਣ ਉਹਨਾਂ ਪੰਜਾਂ ਤੱਤਾਂ ਦੀ ਗੱਲ ਕਰੀਏ, ਗੁਰੂ ਪਾਤਸ਼ਾਹ ਕਹਿੰਦੇ ਨੇ ਮਨ ਮਰੈ ਧਾਤ ਮਰ ਜਾਏ। ਧਾਤ ਕੀ ਹੈ? ਵਿਕਾਰ। ਵਿਕਾਰ ਕੀ ਨੇ? ਮੇਜਰ ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇਰੀ ਬਾਡੀ ਦੇ ਅੰਦਰ ਹਨ, ਪੰਜਾਂ ਤੱਤਾਂ ਦੇ ਨਾਲ ਹੀ ਆਏ ਨੇ, ਲੇਕਿਨ ਇਹਨਾਂ ਪੰਜ ਤੱਤਾਂ ਦੇ ਨਾਲ ਨਾ, ਕਾਮ ਕ੍ਰੋਧ ਲੋਭ ਹੰਕਾਰ ਦੇ ਨਾਲ ਬੈਲੈਂਸ ਕਰਕੇ, ਇਹਨਾਂ ਨੂੰ ਕਾਬੂ ਕਰਕੇ, ਇਹਨਾਂ ਦੇ ਨਾਲ ਆਪਣੀ ਇੱਕ ਨਵੀਂ ਬਾਡੀ ਬਣਾ। ਉਹ ਜਿਹੜੀ ਬਾਡੀ ਬਣੇਗੀ ਤੇਰੀ, ਉਹ ਜਿਹੜਾ ਤੇਰਾ ਅੰਤਰ ਆਤਮੇ ਦਾ ਇੱਕ ਨਵਾਂ ਜੀਵਨ ਬਣੇਗਾ, ਸਤਿਗੁਰੂ ਕੈ ਜਨਮੈ ਗਵਨ ਮਿਟਾਇਆ ਵਾਲਾ, ਸਤਿਗੁਰ ਦੇ ਘਰ ਜਦੋਂ ਤੂੰ ਜੰਮੇਗਾ, ਉਹ ਵਾਲਾ ਜਿਹੜਾ ਪੰਜਾਂ ਤੱਤਾਂ ਦਾ ਕਾਮ ਕ੍ਰੋਧ ਲੋਭ ਹੰਕਾਰ ਕਾਬੂ ਬੈਲੈਂਸਡ ਅਵਸਥਾ ਵਾਲਾ ਜਿਹੜਾ ਤੂੰ ਜੀਵਨ ਬਣਾਏਗਾ, ਉਹਨੂੰ ਜਾਣੋ ਚਤੁਰ ਸੁਜਾਨ। ਤਬ ਤੁਮ ਜਾਣੋ ਕਿ ਚਤੁਰ ਸੁਜਾਨ ਹੈ, ਅਦਰਵਾਈਜ਼ ਤੂੰ ਕਨਿੰਗ ਹੈ, ਅਦਰਵਾਈਜ਼ ਤੂੰ ਚੰਚਲ ਮਤ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਗੁਰਸਾਖੀ ਅੰਤਰ ਜਾਗੀ, ਗੁਰੂ ਦੀ ਸਿੱਖਿਆ ਦੇ ਨਾਲ। ਸਾਖੀ ਡਸ not ਮੀਨ ਕਹਾਣੀਆਂ ਦੇ ਨਾਲ, ਸਾਖੀ ਡਸ not ਮੀਨ ਕੋਈ ਹਿਸਟੋਰੀਕਲ ਗੱਲਾਂ ਕਰਨ ਦੇ ਨਾਲ। ਗੁਰਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਸਾਖੀ ਦਾ ਮਤਲਬ ਸਿੱਖਿਆ। ਗੁਰਸਾਖੀ ਅੰਤਰ ਜਾਗੀ, ਤਾਂ ਪਤਾ ਕੀ ਹੋਇਆ? ਜਦੋਂ ਮੇਰੇ ਅੰਦਰ ਜਾਗ ਪਈ ਗੁਰੂ ਦੀ ਸਿੱਖਿਆ ਦੇ ਨਾਲ ਪ੍ਰਕਾਸ਼ ਹੋ ਗਿਆ, ਤਾਂ ਪਤਾ ਕੀ ਹੋਇਆ ਮੈਨੂੰ? ਮੇਰੀ ਇਹ ਜਿਹੜੀ ਕਨਿੰਗਨੈਸ ਵਾਲੀ, ਐਕਸਪਲੋਇਟ ਕਰਨ ਵਾਲੀ, ਲੋਕਾਂ ਨੂੰ ਲੜਾਉਣ ਵਾਲੀ, ਲੋਕਾਂ ਨਾਲ ਵੈਰੀ ਮੀਤ ਰੱਖਣ ਵਾਲੀ, ਲੋਕਾਂ ਨਾਲ ਤੇਰ ਮੇਰ ਕਰਨ ਵਾਲੀ, ਪ੍ਰਾਣੀ ਕਿਆ ਮੇਰਾ ਕਿਆ ਤੇਰਾ ਕਰਨ ਵਾਲੀ, ਅੰਦਰੋਂ ਹੋਰ ਬਾਹਰੋਂ ਹੋਰ, ਜੀਉ ਮੈਲੇ ਬਾਹਰੋਂ ਨਿਰਮਲ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨ ਹੋਰ ਮੁਖ ਹੋਰ, ਇਹ ਸਾਰੀਆਂ ਜਿਤਨੀਆਂ ਵੀ ਹਿਪੋਕ੍ਰੇਸੀਆਂ ਦੀਆਂ ਮੇਰੀਆਂ ਆਦਤਾਂ ਸੀ ਨਾ, ਗੁਰਸਾਖੀ ਅੰਤਰ ਜਾਗੀ ਤਾਂ ਕੀ ਹੋਇਆ? ਤਾਂ ਚੰਚਲ ਮਤ ਤਿਆਗੀ। ਮੇਰੀ ਚੰਚਲ ਮਤ ਚਲੀ ਗਈ। ਜਦੋਂ ਚੰਚਲ ਮਤ ਚਲੀ ਜਾਂਦੀ ਹੈ ਨਾ, ਤਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਾਬੂ ਆ ਜਾਂਦੇ ਨੇ, ਔਰ ਕਾਮ ਕ੍ਰੋਧ ਲੋਭ ਮੋਹ ਕਾਬੂ ਆ ਜਾਂਦੇ ਨੇ ਤਾਂ ਗੁਰੂ ਸਾਹਿਬ ਕਹਿੰਦੇ ਤਾਂ ਤੂੰ ਇਸ ਨੂੰ ਜਾਣੋ ਚਤਰ ਸੁਜਾਨ। ਹੁਣ ਇੱਥੇ ਚਤਰ ਦਾ ਮਤਲਬ ਕਨਿੰਗ ਕਲੈਵਰ ਵਾਲਾ ਨਹੀਂ ਹੈ, ਚਤਰ ਦਾ ਮਤਲਬ ਹੋ ਗਿਆ ਸੁਜਾਨ ਨਾਲ ਲੱਗਾ ਹੋਇਆ, ਪੋਜ਼ਿਟਿਵ ਸੈਂਸ ਵਿੱਚ ਕਹਿ ਰਹੇ ਨੇ, ਤਾਂ ਇਹਨੂੰ ਤੂੰ ਚੰਗਾ ਸਮਝ, ਤਾਂ ਇਹਨੂੰ ਤੂੰ ਇੰਟੈਲੀਜੈਂਟ ਸਮਝ, ਉਹਨੂੰ ਕਹਿੰਦੇ ਨੇ ਸਟਰੋਂਗ ਇੰਟੈਲੈਕਟ ਵਾਲਾ ਸਮਝ, ਉਹਨੂੰ ਕਹਿੰਦੇ ਨੇ ਵਿਵੇਕ ਬੁੱਧੀ ਵਾਲਾ ਸਮਝ।
ਇਹਨੂੰ ਸਿਆਣਪ ਕਹਿੰਦੇ ਨੇ। ਅਦਰਵਾਈਜ਼ ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਆਂ। ਇਹ ਜਿਤਨੀ ਚਤਰਾਈਆਂ ਸਿਆਣਪਾਂ ਅਸੀਂ ਕਰਦੇ ਹਾਂ ਨਾ, ਸਾਡੇ ਕੰਮ ਨਹੀਂ ਆਉਂਦੀਆਂ। ਕਿਉਂ? ਕਿਉਂਕਿ ਚਤਰਾਈ ਸਿਆਣਪ ਬਾਹਰ ਰਹਿ ਜਾਂਦੀ ਹੈ, ਉਹਦੇ ਨਾਲ ਅਸੀਂ ਦੁਨਿਆਵੀ ਪਦਾਰਥ ਤਿਆਰ ਕਰ ਸਕਦੇ ਹਾਂ, ਪਰ ਇਹ ਚਤਰਾਈ ਸਿਆਣਪ ਸਾਡੇ ਕਾਮ, ਸਾਡੇ ਕ੍ਰੋਧ, ਸਾਡੇ ਲੋਭ, ਸਾਡੇ ਮੋਹ, ਸਾਡੇ ਹੰਕਾਰ ਨੂੰ ਨਹੀਂ ਰੋਕ ਪਾਉਂਦੀ। ਹੰਕਾਰ ਨੂੰ ਚੰਚਲ ਮਤ ਘੁਮਾ ਰਹੀ ਹੈ ਤੇ ਇਹ ਬਾਹਰ ਖੜੀ ਰਹਿ ਜਾਂਦੀ ਹੈ ਚਤਰਾਈ ਸਿਆਣਪਾਂ। ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਆਂ, ਤੁਠਾ ਸਾਹਿਬ ਜੋਧੀਐ ਸੋਈ ਸੁਖ ਪਾਈਐ। ਹੁਣ ਸੁੱਖ ਦੀ ਗੱਲ ਵੀ ਆ ਗਈ, ਅੱਜ ਦਾ ਪ੍ਰਕਰਨ ਵੀ ਹੋਈ ਹੋਇਆ ਤੇ ਅਸੀਂ ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜੈ ਤੇ ਉਪਜਿਓ ਨਾਨਕਾ ਲੀਨ ਤਾਏ ਮਹਿਮਾਨ। ਜਿਹਦੇ ਤੋਂ ਪੈਦਾ ਹੋਇਆ ਨਾ, ਹੁਣ ਕਿਹਦੇ ਤੋਂ ਪੈਦਾ ਹੋਇਆ? ਅਸੀਂ ਸਾਰੇ ਰੱਬ ਜੀ ਤੋਂ ਪੈਦਾ ਹੋਏ ਹਾਂ। ਅਸੀਂ ਸਾਰੇ ਇੱਕ ਰੱਬ ਜੀ ਦੀ ਜੀਨ ਆ, ਅਸੀਂ ਸਭ ਸੁਣ ਚੁੱਕੇ ਹਾਂ, ਇੱਕੋ ਜੀਨ ਚੋਂ ਪੈਦਾ ਹੋਏ ਹਾਂ। ਜਿਸ ਰੱਬ ਜੀ ਤੋਂ ਪੈਦਾ ਹੋਏ ਹਾਂ, ਉਸ ਰੱਬ ਜੀ ਤੋਂ ਪੈਦਾ ਹੋਣ ਵੇਲੇ ਤਾਂ ਇਹ ਪੰਜ ਤੱਤ ਸਾਨੂੰ ਮਿਲੇ ਨੇ, ਪਰ ਇਸੇ ਬਾਡੀ ਦੇ ਅੰਦਰ ਮਾਣਸ ਭਰਿਆ ਆਣਿਆ, ਮਾਣਸ ਭਰਿਆ ਆਏ ਦਾ ਮਤਲਬ ਇਹ ਮਨੁੱਖਾ ਸਰੀਰ ਜਦੋਂ ਅਸੀਂ ਲੈ ਕੇ ਆਉਂਦੇ ਹਾਂ ਤਾਂ ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਹੰਕਾਰ ਹੁੰਦੇ ਨੇ, ਇਹਦੇ ਵਿੱਚ ਨੇ, ਉਹਨਾਂ ਨੂੰ ਛੱਡਣਾ ਨਹੀਂ ਨੇ, ਉਹ ਕੀਮਤੀ ਨੇ। ਜਿਸ ਮਾਂ ਦੇ ਕੋਲ ਮੋਹ ਤੇ ਪਿਆਰ ਨਹੀਂ ਹੈ, ਉਹ ਬੱਚੇ ਨੂੰ ਪਾਲ ਹੀ ਨਹੀਂ ਸਕਦੀ। ਜਿਸ ਪਿਤਾ ਕੋਲ ਮੋਹ ਪਿਆਰ ਤੇ ਨਹੀਂ ਹੈ, ਉਹ ਆਪਣੇ ਬੱਚੇ ਨੂੰ ਪਾਲ ਨਹੀਂ ਸਕਦਾ। ਪਰ ਅਸੀਂ ਇਹ ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਸਿਰਫ ਟਰਾਂਸਫਾਰਮ ਕਰਨਾ ਹੈ। ਜਦੋਂ ਅਸੀਂ ਇਸ ਨੂੰ ਟਰਾਂਸਫਾਰਮ ਕਰਦੇ ਹਾਂ ਤਾਂ ਇਹ ਵਾਲਾ ਹੀ ਜਿਹੜਾ ਸਾਡਾ ਕਾਮ, ਕ੍ਰੋਧ, ਲੋਭ, ਹੰਕਾਰ ਰੱਬ ਜੀ ਤੋਂ ਪੈਦਾ ਹੋਇਆ, ਇਹ ਰੱਬ ਜੀ ਦੇ ਨਾਲ ਇੱਕ ਮਿਕਤਾ ਦੀ ਅਵਸਥਾ ਮਾਣ ਸਕਦਾ। ਲੀਨ ਤਾਹਿ ਮਹਿ ਮਾਨ, ਜੈ ਤੇ ਉਪਜਿਓ ਨਾਨਕਾ, ਰੱਬ ਜੀ ਤੋਂ ਹੀ ਕਾਮ, ਕ੍ਰੋਧ, ਲੋਭ, ਹੰਕਾਰ ਆਏ ਨੇ। ਸਾਡਾ ਸਭ ਦੇ ਨਾਲ ਪਿਆਰ ਆ ਜਾਏਗਾ। पांच तत्व को तन रच्यो, जानो चतुर सुजान। इसको चतुर सुजान तभी समझ सकते हो अगर तुमने इसमें से काम, क्रोध, लोभ, अहंकार को काबू किया और ਜਿਸ ਰੱਬ ਜੀ ਤੋਂ ਇਹ ਕਾਮ, ਕ੍ਰੋਧ, ਹੰਕਾਰ ਮਿਲੇ ਨੇ, ਉਹਨਾਂ ਨਾਲ ਇੱਕ ਮਿਕਤਾ ਅਵਸਥਾ ਪ੍ਰਾਪਤ ਕੀਤੀ। ਅਦਰਵਾਈਜ਼ ਇਹ ਪੰਜ ਤੱਤਾਂ ਦਾ ਮਿੱਟੀ, ਪਾਣੀ, ਅੱਗ, ਹਵਾ, ਧਰਤੀ ਜਿਹੜਾ ਬਣਿਆ ਹੋਇਆ, ਇਹ ਰੱਬ ਜੀ ਦੇ ਨਾਲ ਇੱਕ ਮਿਕ ਨਹੀਂ ਹੁੰਦਾ। ਲੀਨ ਤਾਹਿ ਮਹਿ ਮਾਨ ਰੱਬ ਜੀ, ਉਹ ਹੋਰ ਗੇਮ ਹੈ। ਮਰਨ ਤੋਂ ਬਾਅਦ ਤੇ ਹੋਣਾ ਹੀ ਹੈ, ਭਾਵੇਂ ਮੰਨੋ ਭਾਵੇਂ ਨਾ ਮੰਨੋ, ਭਾਵੇਂ ਚੋਰ ਬਣੋ ਭਾਵੇਂ ਸਾਧ ਬਣੋ, ਭਾਵੇਂ ਸ਼ਰੀਫ ਬਣੋ ਭਾਵੇਂ ਬਦਮਾਸ਼ ਬਣੋ, ਮਰਨ ਤੋਂ ਬਾਅਦ ਤੇ ਸਾਰੇ ਹੀ ਮਿੱਟੀ ਹੋ ਜਾਂਦੇ ਨੇ। ਤਾਂ ਕੀ ਸਾਰੇ ਲੀਨ ਤਾਹਿ ਮਹਿ ਮਾਨ ਹੋ ਗਏ? ਨਹੀਂ, ਕਹਿੰਦੇ ਨੇ ਤਾਂ ਮਨ ਮਾਨ ਓਏ इसको एक्सेप्ट कर कि ये तब चतुर सुजान है अगर इसने काम, क्रोध, लोभ, अहंकार के पांच तत्वों से अपने को काबू करके बनाया एक नया जीवन। ਜਦੋਂ ਇਹ ਕਾਮ, ਕ੍ਰੋਧ, ਲੋਭ, ਹੰਕਾਰ ਕਾਬੂ ਆ ਜਾਣ ਤਾਂ ਮਨੁੱਖ ਦੂਜੇ ਮਨੁੱਖਾਂ ਵਿੱਚ ਰੱਬ ਜੀ ਦੇਖਦਾ ਹੈ। ਘਟ ਘਟ ਮੈਂ ਹਰ ਜੀਉ ਬਸੈ, ਸੰਤਨ ਕਯੋ ਪੁਕਾਰ। ਸੰਤਨ ਨੰਨੇ ਨੂੰ ਔਂਕੜ ਨਹੀਂ ਹੈ, ਬਹੁ ਵਚਨ ਹੀ ਐਕਸਪਲੇਨ ਕੀਤਾ। ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੈ ਪਾਰ।
ਹੁਣ ਅਸੀਂ ਪੰਜ ਤੱਤ ਦੇ ਇਸ ਸਰੀਰ ਨੂੰ ਬਣਾਉਣਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਦੁਰਲਭ ਦੇਹ ਸਵਾਰ, ਤੈਨੂੰ ਇਹ ਦੇਹ ਮਿਲੀ ਹੈ, ਇਹਨੂੰ ਹੁਣ ਸੰਵਾਰ ਵੀ ਨਾ। ਜੇ ਤੂੰ ਇਹਨੂੰ ਸੰਵਾਰੇਗਾ ਨਹੀਂ, ਸੰਵਾਰੇਗਾ ਕਿਸ ਤਰ੍ਹਾਂ? ਗੁਰੂ ਪਾਤਸ਼ਾਹ ਕਹਿੰਦੇ ਨੇ, ਆਪ ਸਵਾਰੈ ਮੈਂ ਮਿਲੈ। ਜੇ ਤੂੰ ਆਪਣੇ ਆਪ ਨੂੰ ਸਵਾਰਦਾ ਹੈ ਤੇ ਸਮਝ ਤੂੰ ਮੈਨੂੰ ਮਿਲ ਗਿਆ। ਮੈਂ ਮਿਲਿਆ ਸੁਖ ਹੋਏ, ਤੈਨੂੰ ਤਾਂ ਸੁਖ ਹੋਏਗਾ। ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਸਵਾਰ, ਦੁਰਲਭ ਦੇਹ ਸਵਾਰ। ਜੇ ਸਵਾਰ ਲਈ ਤਾਂ ਸਮਝ, ਅਦਰਵਾਈਜ਼ ਜਾਏ ਨਾ ਦਰਗਾਹ ਹਾਰ। ਤੂੰ ਅੰਦਰ ਹਾਰ ਜਾਏਗਾ ਜੇ ਆਪਣੀ ਆਪਣੀ ਦੁਰਲਭ ਦੇਹ ਨੂੰ ਨਹੀਂ ਸੰਵਾਰਿਆ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ, ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਇਹਨੂੰ ਆਵਣ ਜਾਣਾ ਕਹਿੰਦੇ ਨੇ ਕਿ ਮੇਰਾ ਮਨ ਟਿਕਾਣੇ ਨਹੀਂ ਰਹਿੰਦਾ। ਜਦੋਂ ਜਦੋਂ ਮੈਂ ਕਾਮ ਕ੍ਰੋਧ ਲੋਭ ਹੰਕਾਰ ਦੇ ਚੱਕਰਾਂ ਵਿੱਚ ਫਸਦਾ ਔਰ ਮੇਰੇ ਅੰਦਰੋਂ ਲੁੱਟਿਆ ਜਾਂਦਾ ਔਰ ਮੇਰਾ ਜੀਵਨ ਬਰਬਾਦ ਹੁੰਦਾ, ਮੈਂ ਦੀਨ ਇਮਾਨ ਤੋਂ ਲੋਟਦਾ ਔਰ ਮੇਰੀ ਅੰਦਰ ਦੀ ਪੱਤ ਲੁੱਟੀ ਜਾਂਦੀ ਹੈ, ਤਾਂ ਇਹਨੂੰ ਕਹਿੰਦੇ ਨੇ ਆਵਣ ਜਾਣਾ। ਗੁਰਮਤਿ ਦੀ ਨਜ਼ਰ ਵਿੱਚ ਆਵਣ ਜਾਣਾ ਉਹ ਨਹੀਂ ਸਰੀਰਕ ਮਰਨੇ ਕੇ ਬਾਅਦ ਮਰੇਂਗੇ, ਫਿਰ ਪੁਨਰ ਜਨਮ ਹੋਗਾ ਜਾਂ ਕੁੱਤਾ ਬੁੱਲੀ ਬਣੇਗੇ ਜਾਂ ਫਿਰ ਇਨਸਾਨ ਬਣੇਗੇ, ਉਹਨੂੰ ਆਵਣ ਜਾਣਾ ਨਹੀਂ ਕਹਿੰਦੇ ਨੇ ਗੁਰਮਤਿ ਵਿੱਚ। ਇਹ ਗੁਰਮਤਿ ਦੀ ਡੈਫੀਨੇਸ਼ਨ, ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ, ਇਹਨੂੰ ਆਵਣ ਜਾਣਾ ਕਹਿੰਦੇ ਨੇ। ਇਸ ਨਜ਼ਰੀਏ ਤੋਂ ਸਿਰਫ ਪੜ੍ਹ ਕੇ ਵੇਖਣਾ, ਹੋਰ ਸ਼ਬਦਾਂ ਤੇ ਲਾ ਕੇ ਵੇਖਣਾ। ਜਿੱਥੇ ਜਿੱਥੇ ਆਵਣ ਜਾਣ ਦੀ ਗੱਲ ਹੋਏਗੀ, ਜਿੱਥੇ ਜਿੱਥੇ ਆਵਾਗਮਨ ਦੀ ਗੱਲ ਹੋਏਗੀ, ਜਿੱਥੇ ਜਿੱਥੇ ਪੁਨਰ ਜਨਮ ਦੀ ਗੱਲ ਹੋਏਗੀ, ਜਿੱਥੇ ਜਿੱਥੇ ਬਹੁੜ ਜਨਮ ਧਾਰਿਓ ਦੀ ਗੱਲ ਹੋਏਗੀ, ਉਹ ਸਭ ਜਗ੍ਹਾ ਮਨੁੱਖ ਦੀਆਂ ਕਰਤੂਤਾਂ ਦੀ ਗੱਲ ਹੋ ਰਹੀ ਹੋਏਗੀ। ਜਿੱਥੇ ਜਿੱਥੇ ਨਾਮ ਦੀ ਗੱਲ ਹੋ ਰਹੀ ਹੋਏਗੀ, ਉੱਥੇ ਨਾਲ ਨਾਲ ਮਨੁੱਖ ਦੀਆਂ ਕਰਤੂਤਾਂ ਦੀ ਗੱਲ ਹੋ ਰਹੀ ਹੋਏਗੀ। ਮੀਨਸ ਐਸੀ ਵਿਜ਼ਡਮ ਮਤ ਲੈ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਤੁਹਾਰਾ ਨਾਮ ਪਤਿਤ ਕੋ ਪਾਵਨ ਕਰ ਦਿੱਤਾ ਹੈ। ਹੁਣ ਪਤਿਤ ਦੀ ਡੈਫੀਨੇਸ਼ਨ ਸਮਝਾਉਂਦੇ ਨੇ, ਸਾਰਾ ਸ਼ਬਦ ਪੜ੍ਹਨਾ। ਪਹਿਲਾ ਪਦਾ, ਲੋਭ ਮੋਹ ਮਗਨ। ਮੈਂ ਲੋਭ ਮੋਹ 'ਚ ਮਗਨ ਰਹਿੰਦਾ, ਅਪਰਾਧੀ ਕਰਨਹਾਰ ਕੀ ਸੇਵ ਨਾ ਸਾਧੀ। ਇਹ ਮੇਰਾ ਪਤਿਤ ਪੁਣਾ ਹੈ, ਮੈਨੂੰ ਇਹਦੇ ਬਾਰੇ ਤੁਸੀਂ ਸੁਮੱਤ ਦਿਓ। ਤੁਹਾਡਾ ਨਾਮ ਕੀ ਹੋ ਗਿਆ? ਤੁਹਾਡੀ ਮੱਤ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲਿਓ ਮੋਹਿ ਨਿਰਗੁਣਿਆਰੇ। ਮਨ ਟਿਕਾਣੇ ਲੱਗ ਜਾਏ, ਘਟ ਘਟ ਮੈਂ ਹਰ ਜੂ ਬਸੈ ਸਮਝ ਆ ਜਾਏਗਾ। ਸੰਤਨ ਕੇ ਉਪਕਾਰ, ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੈ ਪਾਰ। ਭਉ ਨਿਧ। ਅੱਜ ਦੇ ਸ਼ਲੋਕਾਂ ਵਿੱਚ ਸਾਨੂੰ ਇਹ ਬਾਰ-ਬਾਰ ਸਮਝਾਇਆ ਜਾਏਗਾ ਕਿ ਜਿਹੜਾ ਇਨਸਾਨ ਭਉ ਨਿਧ ਪਾਰ ਉਤਰ ਚੁੱਕਾ ਹੈ, ਉਹਨੂੰ ਮੁਕਤ ਅਵਸਥਾ ਕਹਿੰਦੇ ਨੇ। ਤਾਂ ਭਉ ਨਿਧ ਪਾਰ ਦਾ ਮਤਲਬ ਜਮਨਾ ਪਾਰ ਜਾਣਾ ਨਹੀਂ ਹੈ, ਗੰਗਾ ਪਾਰ ਜਾਣਾ ਨਹੀਂ ਹੈ, ਇੰਡੀਅਨ ਓਸ਼ਨ, ਪੈਸੀਫਿਕ ਓਸ਼ਨ ਜਾਂ ਕੈਰੀਬੀਅਨ ਓਸ਼ਨ ਪਾਰ ਜਾਣਾ ਨਹੀਂ ਹੈ। ਇੱਥੇ ਬੈਠਿਆਂ ਹੀ ਆਤਮਿਕ ਤੌਰ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਇਹਨਾਂ ਦੇ ਕਾਰਨ ਹੀ ਇਨਸਾਨ ਨੂੰ ਇਨਸਿਕਿਉਰਿਟੀ ਪੈਦਾ ਹੁੰਦੀ ਹੈ। ਤੁਸੀਂ ਕਦੀ ਦੇਖਣਾ, ਜ਼ਰਾ ਜਿਹੀ ਇਨਸਿਕਿਉਰਿਟੀ ਹੋਏਗੀ, ਅਸੀਂ ਇੱਕਦਮ ਛਿੱਥੇ ਪੈ ਜਾਵਾਂਗੇ, ਇੱਕਦਮ ਕ੍ਰੋਧ ਦੇ ਨਾਲ ਉਬਲ ਜਾਵਾਂਗੇ। ਕੀ ਹੋਇਆ? ਇਨਸਿਕਿਉਰਿਟੀ। ਇਨਸਿਕਿਉਰਿਟੀ ਕੀ ਹੈ? ਡਰ। ਭਉ ਨਿਧ ਹੁੰਦਾ ਹੈ ਡਰ ਦਾ ਜਲ, ਡਰ ਦਾ ਖਜ਼ਾਨਾ। ਤਾਂ ਮੈਂ ਇਸ ਨੂੰ ਦੇਖ ਕੇ ਹੈਰਾਨ ਹੋ ਰਿਹਾ ਸੀ ਕਿ ਗੁਰੂ ਪਾਤਸ਼ਾਹ ਸਾਨੂੰ ਇਸ ਭਉ ਨਿਧ ਤੋਂ ਪਾਰ ਲਿਜਾਣ ਦੀ ਸੁਮਤ ਬਖਸ਼ਦੇ ਨੇ ਕਿ ਤੂੰ ਇਹਦੇ ਤੋਂ ਪਾਰ ਜਾਣਾ ਹੈ। ਸਿੰਪਲੀ ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਪਾਰ ਜਾਣਾ ਮੀਨਸ ਉਹਨੂੰ ਕਾਬੂ ਕਰ ਲੈਣਾ, ਉਹਨੂੰ ਅਚੀਵ ਕਰ ਲੈਣਾ। ਹੁਣ ਅਗਲਾ ਸ਼ਲੋਕ ਕਹਿੰਦੇ ਨੇ, ਸੁਖ ਦੁਖ ਜੈ ਪਰਸੈ ਨਹੀਂ ਲੋਭ ਮੋਹ ਅਭਿਮਾਨ। ਜਿਸ ਦਾ ਮਨ ਹੁਣੇ ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਪਾਰ ਹੀ ਨਹੀਂ ਗਿਆ, ਉਹਨੂੰ ਸੁੱਖ ਤੇ ਦੁੱਖ ਲੋਭ, ਮੋਹ, ਅਭਿਮਾਨ ਦੇ ਰੂਪ ਵਿੱਚ ਪਰਸੈ। ਪਰਸ ਲਫ਼ਜ਼ ਹੁੰਦਾ ਹੈ, ਪਰਸ ਬਣਿਆ ਸਪਰਸ਼ ਤੋਂ, ਸਪਰਸ਼ ਹੁੰਦਾ ਟੱਚ। ਜਿਸ ਦੇ ਮਨ ਨੂੰ ਸੁੱਖ ਤੇ ਦੁੱਖ ਟੱਚ ਨਹੀਂ ਕਰਦੇ ਨੇ। ਸੁਖ ਦੁੱਖ ਜੈ ਪਰਸੈ ਨਹੀਂ, ਜਿਸ ਇਨਸਾਨ ਕੇ ਮਨ ਕੋ ਸੁਖ ਔਰ ਦੁੱਖ। ਹੁਣ ਅਗਲੇ ਜਿਤਨੇ ਸ਼ਲੋਕ ਨੇ 13, 14, 15, 16, 17, 18, 19, ਇਹ ਸਾਰੇ ਇੱਕ ਹੁਣੇ ਤਾਂ ਗੁਰੂ ਪਾਤਸ਼ਾਹ ਗੱਲ ਕਰ ਰਹੇ ਸਨ ਨਾ ਮਨ ਨੂੰ, ਪਹਿਲੇ ਪਹਿਲੇ ਜਿਤਨੇ ਵੀ 12 ਸ਼ਲੋਕ ਨੇ, ਇਹਨਾਂ ਤੋਂ ਬਾਅਦ ਉਸ ਉੱਚੀ ਆਤਮਿਕ ਅਵਸਥਾ ਦੇ ਇਨਸਾਨ ਦੇ ਲੱਛਣ ਬਿਆਨ ਕਰ ਰਹੇ ਨੇ ਦੈਟ ਮੇਰੇ ਮਨ ਤੂੰ ਇਹ ਬਣ ਸਕਣਾ ਹੈ, ਮਤੇ ਸੋਚੇ। ਆਮ ਬੰਦਾ ਇਹ ਕਹਿ ਦਿੰਦਾ, ਜੋ ਵੀਰ ਜੀ ਬਾਤ ਕਰ ਰਹੇ हैं ਨਾ, ਆਪ ਬੋਲਤੇ हैं ਕਿ ਵੀ ਐਸੇ ਕਰਨਾ ਚਾਹੀਏ। ਵੀਰ ਜੀ, ਜੇ ਤੁਹਾਡੀਆਂ ਗੱਲਾਂ ਤੇ ਟੁਰਨ ਲੱਗੀਏ ਨਾ ਕਿ ਕਿਸੇ ਨੂੰ ਮਾਫ ਵੀ ਕਰ ਦਈਏ, ਕਿਸੇ ਨੂੰ ਜਤਲਾਈਏ ਨਾ ਕਿ ਤੇਰੀ ਗਲਤੀ ਹੈ, ਨੌਕਰ ਦੀ ਵੀ ਗਲਤੀ ਉਹਨੂੰ ਨਾ ਜਤਲਾਈਏ, ਉਹਨੂੰ ਵਕਤ ਸਿਰ ਉਹਨੂੰ ਇਮਤਿਹਾਨ ਨਾ ਨਾ ਸਿਖਾਈਏ, ਜੇ ਲੈਸਨ ਨਾ ਨਾ ਜੇ ਦਈਏ, ਤਾਂ ਵੀਰ ਜੀ ਇਹ ਤਾਂ ਸਿਰ ਤੇ ਚੜ੍ਹ ਜਾਂਦੇ ਨੇ, ਲੋਕੀ ਤੇ ਸਾਨੂੰ ਚੁਰਾਹੇ ਤੇ ਵੇਚ ਕੇ ਖਾ ਜਾਣ। ਇਹ ਤੁਹਾਡੀਆਂ ਗੱਲਾਂ ਕਿਤਾਬਚੀ ਨੇ, ਸਿਰਫ ਲੈਕਚਰ ਵਿੱਚ ਹੀ ਚੰਗੀਆਂ ਲੱਗਦੀਆਂ ਨੇ। ਇਹਦਾ ਮਤਲਬ ਹੋ ਗਿਆ ਮਨ ਆਤਮਾ ਕਮਜ਼ੋਰ ਹੈ। ਇਹਦਾ ਮਤਲਬ ਇਹ ਹੋ ਗਿਆ ਮਨ ਇਹ ਸਮਝ ਰਿਹਾ ਕਿ ਅਸੀਂ ਤਾਂ ਦੁਨਿਆਵੀ ਜੀਵ ਹਾਂ ਜੀ, ਇਹ ਤੇ ਕੋਈ ਬ੍ਰਹਮ ਗਿਆਨੀ ਹੋਣਗੇ, ਇਹ ਤੇ ਜੀ ਕੋਈ ਰੱਬ ਹੀ ਹੋਏਗਾ, ਇਹ ਤੇ ਕੋਈ ਦੇਵੀ ਦੇਵਤੇ ਹੋਣਗੇ। ਗੁਰੂ ਪਾਤਸ਼ਾਹ ਸਮਝਾ ਰਹੇ ਨੇ ਉਹਨਾਂ ਦੇ ਲੱਛਣ ਕਿ ਐ ਮੇਰੇ ਮਨ, ਐ ਦੁਨੀਆ ਦੇ ਇਨਸਾਨ, ਤੂੰ ਇਹ ਬਣ ਸਕਣਾ ਹੈ। ਭਉ ਨਿਧ ਪਾਰ ਜੇ ਉਤਰ ਗਿਆ ਅਤੇ ਤੈਨੂੰ ਸੁੱਖ ਦੁੱਖ ਦੀ ਜੇ ਗੱਲ ਸਮਝ ਆ ਗਈ। ਹੁਣ ਸੁੱਖ ਦੁੱਖ ਨੂੰ ਅਸੀਂ ਥੋੜ੍ਹਾ ਜਿਹਾ ਸਮਝ ਲਈਏ। ਮੈਂ ਸੁੱਖ ਦੀ ਡੈਫੀਨੇਸ਼ਨ ਪੜ੍ਹ ਰਿਹਾ ਸੀ। ਸੁੱਖ ਦੀ ਡੈਫੀਨੇਸ਼ਨ ਸਾਡੀ ਲੈਂਗੁਏਜ ਵਿੱਚ ਮਨ ਭਾਵਦੇ ਪਦਾਰਥਾਂ ਦੀ ਇੱਛਾ। ਜੇ ਉਹ ਮਨ ਭਾਵਦੇ ਪਦਾਰਥ ਸਾਨੂੰ ਮਿਲ ਜਾਣ and we can enjoy them, ਅਸੀਂ ਇਹਦਾ ਨਾਂ ਸੁੱਖ ਰੱਖਿਆ ਹੋਇਆ। ਅਤੇ ਦੁੱਖ ਰੱਖਿਆ ਹੋਇਆ, ਤਿੰਨ ਕਿਸਮਾਂ ਦੇ ਦੁੱਖ ਅਸੀਂ ਮੰਨੇ ਹੋਏ ਨੇ। ਇੱਕ, ਸਾਡੇ ਸਰੀਰ ਉੱਤੇ ਕੋਈ ਦੁੱਖ ਆ ਜਾਏ। ਦੂਜਾ, ਕੋਈ ਪਸ਼ੂ ਜਾਂ ਪੰਛੀ ਸਾਨੂੰ ਕੋਈ ਦੁੱਖ ਦੇ ਜਾਏ। ਤੀਜਾ, ਕੈਲੇਮਿਟੀ, ਕਿ ਹੜ੍ਹ ਆ ਗਿਆ, ਤੂਫਾਨ ਆ ਗਿਆ, ਬਾਰਿਸ਼ ਆ ਗਈ, ਭੂਚਾਲ ਆ ਗਿਆ, ਕੁਛ ਵੀ ਐਸਾ ਆ ਜਾਣਾ। ਇਹ ਤਿੰਨ ਕਿਸਮਾਂ ਦੀਆਂ ਚੀਜ਼ਾਂ ਦੇ ਨਾਲ ਸਾਨੂੰ ਕੁਛ ਵੀ ਮਿਸਹੈਪਨਿੰਗ ਹੁੰਦੀ ਲੱਗਦੀ ਹੈ, ਇਹਦਾ ਨਾਂ ਅਸੀਂ ਦੁੱਖ ਰੱਖਿਆ ਹੋਇਆ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ, ਸੁਖ ਨਾਹੀ ਰੇ ਹਰ ਭਗਤ ਬਿਨਾ।
ਇਸ ਤੋਂ ਬਿਨਾਂ ਸੁੱਖ ਨਹੀਂ ਮਿਲ ਸਕਦਾ। ਸੱਚ ਨੂੰ ਸਮਝ ਲੈ, ਸੱਚ ਨੂੰ ਨਹੀਂ ਸਮਝਿਆ, ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। वो इंसान भगवान की मूर्ति है, वो इंसान भगवान जैसा ही है, ਰੱਬ ਰੂਪ ਹੀ ਹੈ। ਜਿਹੜਾ ਇਨਸਾਨ ਲੋਭ ਮੋਹ ਤੋਂ ਉੱਪਰ ਉੱਠ ਜਾਂਦਾ ਹੈ, ਅਭਿਮਾਨ ਤੋਂ। ਇਹਦਾ ਮਤਲਬ ਲੋਭ ਮੋਹ ਅਭਿਮਾਨ ਇਹ ਤਿੰਨ ਸਾਡੇ ਦੁੱਖ ਦੇ ਕਾਰਨ ਨੇ। ਦੁੱਖ ਦਾਰੂ ਸੁਖ ਰੋਗ ਭਇਆ। ਮੈਂ ਇਹਦੇ ਬਾਰੇ ਜਦੋਂ ਉੱਥੇ ਸ਼ਬਦ ਪੜ੍ਹ ਰਿਹਾ ਸੀ ਤਾਂ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਇਹ ਸ਼ਬਦ ਬਹੁਤ ਚੰਗਾ ਲੱਗਾ, ਦੁਖੀ ਦੁਨੀ ਸਹੇੜੀਐ ਜਾਏ ਤਾਂ ਲੱਗੈ ਦੁੱਖ, ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਅੱਗੇ ਕਹਿੰਦੇ ਨੇ ਰੂਪੀ ਭੁੱਖ ਨਾ ਉਤਰੈ ਜਾਂ ਦੇਖਾਂ ਤਾਂ ਭੁੱਖ, ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਤਾਂ ਅਖੀਰ ਵਿੱਚ ਕਹਿੰਦੇ ਨੇ ਜੇਤੇ ਰਸ ਸਰੀਰ ਕੇ ਤੇਤੇ ਲੱਗਣ ਦੁੱਖ। ਅਸੀਂ ਆਪਣੇ ਬੱਚਿਆਂ ਨੂੰ ਜਿਤਨਾ ਬਦਾਮ ਛੁਹਾਰੇ ਖੁਆ ਕੇ, ਏਅਰ ਕੰਡੀਸ਼ਨ ਅੰਦਰ ਰੱਖ ਕੇ ਅਤੇ ਉਹਨਾਂ ਨੂੰ ਮਖਮਲ ਦੇ ਬੈੱਡ ਉੱਤੇ ਰੱਖ ਰੱਖ ਕੇ ਜਿਤਨਾ ਬਚਾ ਬਚਾ ਕੇ ਕਰਦੇ ਹਾਂ ਨਾ, ਉਤਨਾ ਸਾਡਾ ਬੱਚਾ ਕਮਜ਼ੋਰ ਹੋ ਜਾਂਦਾ ਹੈ। ਅਸੀਂ ਸੋਚਦੇ ਹਾਂ ਮੇਰਾ ਬੱਚਾ ਅਮੀਰ ਹੈ, ਇਸ ਨੂੰ ਅਸੀਂ ਕਾਰਾਂ 'ਚ ਹੀ ਭੇਜਣਾ ਹੈ, ਬੱਸਾਂ 'ਚ ਨਹੀਂ ਭੇਜਣਾ। ਅਸੀਂ ਬੜੇ ਕਿਸਮਾਂ ਦਾ ਉਹਨੂੰ ਸੁੱਖ ਆਰਾਮ ਦਿੰਦੇ ਹਾਂ, ਉਹ ਬੱਚਾ ਅੱਗੇ ਜਾ ਕੇ ਮੁੰਡੇ ਵਾਲਿਆਂ ਦੇ ਘਰ ਐਡਜਸਟ ਨਹੀਂ ਕਰ ਪਾਉਂਦੀ ਸਾਡੀ ਉਹ ਬੱਚੀ। ਇਸ ਕਰਕੇ ਉੱਥੇ ਉਹਦਾ ਸਾਰਾ ਜਿਤਨਾ ਇੱਥੇ ਸੁੱਖ ਮਾਣਿਆ ਸੀ ਨਾ, ਉਹ ਅੱਗੇ ਜਾ ਕੇ ਦੁੱਖ ਬਣ ਜਾਂਦਾ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਆਪਣੇ ਆਪ ਨੂੰ ਹੁਣੇ ਘੜ ਲੈ, ਆਪਣੇ ਆਪ ਨੂੰ ਜੇ ਤੂੰ ਪੇਕੇ ਘਰ ਵਿੱਚ ਘੜ ਲਿਆ ਨਾ ਤਾਂ ਸਹੁਰੇ ਘਰ ਤੂੰ ਸੁਖੀ ਵਸੇਂਗੀ। ਪੇਵਕੜੇ ਸ਼ੌ ਸੇਵ ਤੂੰ ਸਹੁਰੜੇ ਸੁਖ ਵਸ, ਗੁਰਮਿਲ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗਣ ਦੁੱਖ।
ਧਰਮ ਦੀ ਆਜ਼ਾਦੀ ਕਿਹਾ ਕਿਹਨੂੰ ਜਾਂਦਾ ਹੈ? ਧਰਮ ਬਦਲ ਕੇ, ਧਰਮ ਦਾ ਪਰਿਵਰਤਨ ਕਰਕੇ ਆਜ਼ਾਦੀ ਮਿਲੇਗੀ?
ਨਹੀਂ ਜੀ, ਧਰਮ ਦਾ ਪਰਿਵਰਤਨ ਕਰਕੇ ਆਜ਼ਾਦੀ ਕਦੀ ਨਹੀਂ ਮਿਲ ਸਕਦੀ। ਉਹਨੂੰ ਆਪਣੇ ਧਰਮ 'ਚ ਰਹਿ ਕੇ ਉਹਦੀ ਵਿਚਾਰਧਾਰਾ ਨੂੰ ਅਪਣਾਉਣਾ ਪਏਗਾ।
ਕੀ ਦੂਜੇ ਧਰਮਾਂ ਨੂੰ ਨੀਵਾਂ ਦਿਖਾ ਕੇ, ਆਪਣੇ ਧਰਮ ਦੇ ਸ਼ੁਭ ਗੁਣਾਂ ਨੂੰ ਉੱਚਾ ਕਰਕੇ ਇਹ ਸਿਧਾਂਤ ਕਾਇਮ ਹੋ ਸਕਦਾ ਸੰਸਾਰ ਤੇ?
ਬਿਲਕੁਲ ਨਹੀਂ ਹੋ ਸਕਦਾ ਜੀ, ਕਦੀ ਨਹੀਂ ਹੋ ਸਕਦਾ। ਆਪਣੇ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸਾਰੇ ਧਰਮ ਸਤਿਕਾਰਯੋਗ ਨੇ ਤੇ ਉਹਦੇ 'ਚ ਰਹਿ ਕੇ ਬੰਦੇ ਨੂੰ ਪਰਿਪੱਕ ਹੋਣਾ ਪਏਗਾ।
ਕੀ ਗੁਰੂ ਮਨੁੱਖਾਂ ਦੀ ਆਜ਼ਾਦੀ ਦੀ ਗੱਲ ਕਰਦੇ ਨੇ ਧਰਮ ਲੈਣ ਵਾਸਤੇ, ਜਾਂ ਕੇਵਲ ਇੱਕ ਫਿਰਕੇ ਨੂੰ ਹੀ ਆਜ਼ਾਦ ਕਰਾਉਣ ਤੱਕ ਸੀਮਤ ਨੇ?
ਅੱਲਾ।